ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਦੋਸਤੋ, ਅੱਜ ਪਹੁੰਚੇ ਹਾਂ ਜ਼ਿਲਾ ਪ੍ਰਧਾਨ ਕਾਂਗਰਸ ਦੇ ਆਗੂ ਅਜੇ ਮੰਗੂਪੁਰ ਜੀ ਸਾਡੇ ਨਾਲ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ?
ਵਧੀਆ ਦਿਨ ਲੱਗਦਾ ਜੀ, ਤੁਹਾਨੂੰ ਮੁਬਾਰਕਾਂ ਦਿੰਦਾ ਅੱਜ ਦੇ ਦਿਨ ਦੀਆਂ ਸਾਰਿਆਂ ਦੀਆਂ।
ਲੋਕ ਬਹੁਤ ਪਿਆਰ ਕਰਦੇ ਆ ਜੀ।
Thank you ਜੀ, thank you.
ਤੇ ਲੋਕਾਂ ਦੇ ਮਨਾਂ ਦੇ ਵਿੱਚ ਤੁਹਾਡੇ ਲਈ ਬਹੁਤ ਜ਼ਿਆਦਾ ਇੱਕ ਜਿਹੜਾ ਪਿਆਰ ਦਰਦ ਭਰਿਆ ਹੁੰਦਾ। ਬੰਦੇ ਬਹੁਤ ਅੱਜ ਕੱਲ੍ਹ ਲੋਕ, ਜੇ ਹੁਣ ਦੀ ਯੂਥ ਕਹਿ ਦਈਏ ਜਾਂ ਆਪਾਂ ਪਿੰਡਾਂ ਦੇ ਲੋਕ ਕਹਿ ਲਈਏ, ਬਹੁਤ ਜ਼ਿਆਦਾ ਪਰੇਸ਼ਾਨ ਨੇ, ਦੁਖੀ ਬਹੁਤ ਨੇ।
ਬਿਲਕੁਲ ਜੀ।
ਤੇ ਹੱਲ ਹੋਊਗਾ ਜੀ?
ਦੇਖੋ, ਸਾਡਾ ਤਾਂ ਕੰਮ ਦਫ਼ਤਰ ਵਿੱਚ ਆਹੀ ਹੈਗਾ ਕਿ ਅਗਰ ਕਿਸੇ ਨੂੰ ਸਰਕਾਰ ਤੋਂ ਕੋਈ ਵੀ ਸਮੱਸਿਆ ਹੈ, ਆਮ ਆਦਮੀ ਪਾਰਟੀ ਕਿਸੇ ਨਾਲ ਕੋਈ ਵੀ ਧੱਕਾ ਕਰਦੀ ਹੈ, ਤਾਂ ਕਾਂਗਰਸ ਪਾਰਟੀ ਦੀ ਇਹ ਸਾਰੀ ਟੀਮ ਇਕਜੁੱਟ ਹੋ ਕੇ ਹਰ ਟਾਈਮ ਕਿਸੇ ਨੂੰ ਕਿਸੇ ਤਰੀਕੇ ਦੀ ਵੀ ਜ਼ਰੂਰਤ ਹੁੰਦੀ ਹੈ, ਅਸੀਂ ਡਟ ਕੇ ਉਹਦੇ ਨਾਲ ਖੜਾਂਗੇ ਔਰ ਪਿਛਲੇ 4 ਸਾਲ ਤੋਂ ਖੜਦੇ ਵੀ ਰਹੇ।
ਇਹੀ ਗੱਲਾਂ ਤੇ ਤੁਹਾਡੇ ਲੋਕ ਫੈਨ ਵੀ ਆ ਜੀ, ਪਿਆਰ ਵੀ ਕਰਦੇ, ਕਿਉਂਕਿ ਲੋਕਾਂ ਦੇ ਦਿਲਾਂ ਦੇ ਅੰਦਰ ਦਰਦ ਬਹੁਤ ਹੈ ਜੀ।
Thank you ਜੀ।
ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਸਾਡੇ ਦੁਆਬੇ ਦੀ ਗੱਲ ਕਰ ਲਈਏ ਜੀ, ਪਰ ਸਾਡੇ ਦੁਆਬੇ ਦੇ ਵਿੱਚ ਅੱਜ ਦੇ ਟਾਈਮ 'ਚ, ਹੁਣ ਦੇ ਟਾਈਮ ਦੇ ਵਿੱਚ ਗੱਲ ਬਹੁਤ ਘੱਟ ਸੁਣੀ ਜਾਂਦੀ ਹੈ ਜੀ। ਸਰਕਾਰ ਆਊਗੀ ਤੁਹਾਡੀ, ਇਹ ਲੋਕਾਂ ਦਾ ਵਾਅਦਾ ਵੀ ਹੈ ਜੀ, ਲੋਕ ਪਿਆਰ ਕਰਕੇ ਹੀ ਤੁਹਾਨੂੰ ਜਿਤਾਉਂਗੇ ਵੀ ਜੀ।
ਠੀਕ ਹੈ ਜੀ।
ਤੇ ਲੋਕਾਂ ਨੂੰ ਪਹਿਲਾਂ ਵੀ ਤੁਸੀਂ ਅਵੇਅਰ ਕੀਤਾ ਤੇ ਲੋਕਾਂ ਦੇ ਨਾਲ ਗਾਈਡ ਕਰਕੇ ਖੜੇ ਵੀ ਹੋ, ਤੇ ਮੋਹਰੇ ਕੀ ਕਹਿਣਾ ਚਾਹੋਗੇ? ਨਾਲ ਦੀ ਨਾਲ ਕੋਈ ਨਾ ਕੋਈ ਕੰਮ ਜਿਹੜਾ ਰੁਕੂਗਾ ਨਹੀਂ, ਕਿਹੜੇ ਰੁਕੇ ਹੋਏ ਆ ਜੀ?
ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਇਹ ਯਕੀਨ ਦਿਵਾਉਂਦਾ ਕਿ ਦੇਖੋ, ਮੈਂ ਵੀ ਮੰਨਦਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਹੈਗੀ ਹੈ, ਇਸ ਤੋਂ ਲੋਕੀ ਬਹੁਤ, ਇਹਦੇ ਵਿੱਚ ਗੁੰਡਾਗਰਦੀ ਬਹੁਤ ਵਧੀ ਹੈ, ਨਸ਼ਾ ਬਹੁਤ ਵਧਿਆ, ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਇਹ ਤਾਂ ਲੱਗਦਾ ਹੀ ਨਹੀਂ ਹੈਗਾ ਕਿ ਕੋਈ ਸਟੇਟ ਚੱਲਦੀ ਪਈ ਹੈ, ਇਹ ਲੱਗਦੀ ਹੈ ਕਿ ਪੁਲਿਸ ਸਟੇਟ ਚੱਲਦੀ ਪਈ ਹੈ। ਦੂਜਾ, ਸੈਂਟਰ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਉਹ ਲਗਾਤਾਰ ਪੰਜਾਬ ਤੇ ਕੋਈ ਨਾ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ। ਕਦੇ ਸਾਡੀ ਯੂਨੀਵਰਸਿਟੀ ਖੋਹਣ ਨੂੰ ਫਿਰਦੇ ਆ, ਕਦੇ ਸਾਡਾ ਚੰਡੀਗੜ੍ਹ ਖੋਹਣ ਨੂੰ ਫਿਰਦੇ ਆ, ਕਦੇ ਕੁਝ ਮਨਸੂਬੇ ਅੱਗੇ ਲਿਆਂਦੇ ਆ। ਸਾਨੂੰ ਸਾਰਿਆਂ ਨੂੰ ਉਸ ਤੋਂ ਸੁਚੇਤ ਹੋਣ ਦੀ ਲੋੜ ਹੈ। ਸਾਨੂੰ ਉਸ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਜਿਹੜੀ ਪੰਜਾਬ ਦੀ ਗੱਲ ਕਰਦੀ ਹੈ। ਸਾਨੂੰ ਉਹ ਲੀਡਰ ਅੱਗੇ ਲੈ ਕੇ ਆਉਣੇ ਚਾਹੀਦੇ ਆ ਜਿਹੜੇ ਪੰਜਾਬ ਦੇ ਵਫਾਦਾਰ। ਤੇ ਕਾਂਗਰਸ ਪਾਰਟੀ ਪਹਿਲਾਂ ਵੀ ਪੰਜਾਬ ਨਾਲ ਖੜੀ ਹੈ, ਅੱਗੇ ਵੀ ਪੰਜਾਬ ਨਾਲ ਖੜੂਗੀ। ਔਰ ਮੈਂ ਬਲਾਚੌਰ ਦੇ ਤੌਰ ਤੇ ਵੀ ਇਹ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਗਰ ਪ੍ਰਮਾਤਮਾ ਬਲਾਚੌਰ ਦੀ ਸੇਵਾ ਕਾਂਗਰਸ ਪਾਰਟੀ ਨੂੰ ਦਿੰਦੀ ਹੈ, ਤਾਂ ਜਿਹੜੇ ਜਿਹੜੇ ਪੈਂਡਿੰਗ ਕੰਮ ਰਹਿ ਗਏ ਆ, ਉਹ ਅਸੀਂ ਸਾਰੇ ਪੂਰੇ ਕਰਾਂਗੇ। ਜਿਹੜੇ ਸਕੂਲ ਸਾਡੇ ਅਪਗ੍ਰੇਡ ਤੋਂ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਕੈਂਸਲ ਕਰ ਦਿੱਤੇ, ਉਹਨਾਂ ਸਕੂਲਾਂ ਨੂੰ ਅਸੀਂ ਦੁਬਾਰਾ ਤੋਂ ਅਪਗ੍ਰੇਡ ਕਰਾਂਗੇ। ਇਹਨਾਂ ਨੇ ਸਿਰਫ ਬੋਰਡ ਤੇ ਕੰਮ ਕੀਤੇ ਆ, ਫਲੈਕਸਾਂ ਲਾ ਕੇ ਇਹਨਾਂ ਨੇ ਸਿਰਫ ਦੱਸਿਆ ਕਿ ਅਸੀਂ ਕੰਮ ਕੀਤਾ। ਕੰਮ ਕੀਤਾ ਤਾਂ ਕੁਛ ਨਹੀਂ, ਪਰ ਅਸੀਂ ਕੰਮ ਵੀ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ ਕਿ ਕੰਮ ਹੁੰਦੇ ਕਿੱਦਾਂ ਹੈ।
ਵੱਡੇ ਭਾਜੀ, ਜੇ ਆਪਾਂ ਗੱਲ ਕਰੀਏ ਨਵਾਂ ਸ਼ਹਿਰ ਦੀ ਜਾਂ ਬੰਗਿਆਂ ਦੀ ਜਾਂ ਬਲਾਚੌਰ ਦੀ, ਗੋਲੀकांड ਦਾ ਮਸਲਾ ਇਸ ਦੁਆਬੇ ਦੇ ਵਿੱਚ ਵੀ ਬਹੁਤ ਵਧ ਗਿਆ ਜੀ।
ਆ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਹਰ ਤੀਜੇ ਪਿੰਡ ਵਿੱਚ ਗੋਲੀਆਂ ਚੱਲਦੀਆਂ ਪਈਆਂ।
ਪਿਸਟਲ ਹਰ ਪਿੰਡ ਵਿੱਚ ਆਈ ਹੋਈ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ ਇਹਨਾਂ ਦੇ ਨੁਮਾਇੰਦੇ ਹੈਗੇ ਆ, ਬੜਾਵਾ ਦਿੰਦੇ ਪਏ ਆ। ਤੁਸੀਂ ਜਾ ਕੇ ਦੇਖੋ, ਇਹਨਾਂ ਨਾਲ ਜਿਹੜੇ ਗੈਂਗਸਟਰ ਟਾਈਪ ਦੇ ਬੰਦੇ ਆ, ਗੁੰਡੇ ਟਾਈਪ ਦੇ ਬੰਦੇ, ਉਹ ਜ਼ਿਆਦਾ ਘੁੰਮਦੇ ਪਏ ਆ। ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ ਪਈ ਹੈਗੀ। ਆਮ ਆਦਮੀ ਪਾਰਟੀ ਦੀ ਸਰਕਾਰ ਐਨ ਲੱਗਦਾ ਹੈ ਕਿ ਜਿੱਦਾਂ ਕਿਤੇ ਨਾ ਕਿਤੇ ਗੈਂਗਸਟਰਾਂ ਨਾਲ ਰਲੀ ਹੋਈ ਹੋਈ ਹੈ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਂਦੇ। ਅਗਰ ਪਿੰਡ ਇਕੱਠਾ ਹੋ ਕੇ ਕਿਸੇ ਕੋਈ ਨਸ਼ੇ ਵਾਲੇ ਬੰਦੇ ਨੂੰ ਫੜਾਉਂਦੀ ਹੈ ਜਾਂ ਨਸ਼ਾ ਕੋਈ ਵੇਚਦਾ, ਉਹਨੂੰ ਲੈ ਕੇ ਪੁਲਿਸ ਬਾਅਦ ਵਿੱਚ ਜਾਂਦੀ ਹੈ, ਪਹਿਲਾਂ ਛੱਡਣ ਆ ਜਾਂਦੀ ਹੈ। ਬਹੁਤ ਐਗਜ਼ਾਮਪਲਾਂ ਇੱਦਾਂ ਦੀਆਂ ਹੈਗੀਆਂ। ਤੇ ਅਸੀਂ ਤਾਂ ਆਹੀ ਲੋਕਾਂ ਨੂੰ ਵਾਅਦਾ ਕਰਦੇ ਹਾਂ ਕਿ ਬਦਲਾਵ ਦੇ ਨਾਮ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਤੁਸੀਂ ਆਏ ਸੀਗੇ, ਇਹਨਾਂ ਨੇ ਸਾਡੇ ਲੋਕਾਂ ਨਾਲ ਬਹੁਤ ਧੱਕਾ ਕੀਤਾ। ਦੁਬਾਰਾ ਤੋਂ ਅਸੀਂ ਉਹਨਾਂ ਬੰਦਿਆਂ ਨੂੰ ਚੁਣਿਆ ਹੈ ਜਿਹੜੇ ਆਪਣੇ ਇਲਾਕੇ ਦਾ, ਜਿਨ੍ਹਾਂ ਦੇ ਅੰਦਰ ਦਰਦ ਹੈਗਾ, ਜਿਨ੍ਹਾਂ ਦਾ ਕੋਈ ਵਿਜ਼ਨ ਹੈਗਾ, ਜਿਹੜੇ ਕੋਈ ਕੰਮ ਕਰਿਆ ਚਾਹੁੰਦੇ ਆ, ਜਿਹੜੇ ਆਪਣੇ ਹਲਕੇ ਨੂੰ ਪਿਆਰ ਕਰਦੇ। ਤਾਂ ਬਲਾਚੌਰ ਦੇ ਵਿੱਚ ਸਾਡੀ ਸਾਰੀ ਟੀਮ ਇਕੱਠੀ ਹੋ ਕੇ ਫਿਰ ਦੁਬਾਰਾ ਤੋਂ ਬਲਾਚੌਰ ਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਇਆ ਚਾਹੁੰਦੀ ਹੈ। ਉਹਦੇ ਲਈ ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ।
ਬੜੇ ਭਾਜੀ, ਜ਼ਿਲ੍ਹਾ ਅਨੰਦਪੁਰ ਸਾਹਿਬ ਦੀ ਜੇ ਗੱਲ ਕਰੀਏ ਆਪਾਂ, ਉਹ ਕੱਲ ਆਪਣਾ ਵੀ ਤੁਸੀਂ ਕੀਤਾ ਚੌਂਕ ਦੇ ਵਿੱਚ, ਪਰ ਜੇ ਹੁਣ ਦੀ ਗੱਲ ਕਰੀਏ, ਪਿੰਡਾਂ ਦੇ ਪਿੰਡ ਲੋਕ ਬਹੁਤ ਪਰੇਸ਼ਾਨ ਹੋਣਗੇ ਉਸ ਚੀਜ਼ ਲਈ।
ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਜਾਗ ਚੁੱਕੀ ਹੈ। ਜਿਹੜਾ ਪ੍ਰਦਰਸ਼ਨ ਗੜ੍ਹਸ਼ੰਕਰ ਵਿੱਚ ਹੋਇਆ, ਬਲਾਚੌਰ ਵਿੱਚ ਹੋਇਆ, ਕੁਰਾਲੀ ਹੋਇਆ, ਤੇ ਉਸ ਤੋਂ ਬਾਅਦ ਸ਼ਾਇਦ ਸਰਕਾਰ ਜਿਹੜੇ ਨਵੇਂ ਜ਼ਿਲ੍ਹੇ ਦੀ ਅਨਾਉਂਸਮੈਂਟ ਹੈ, ਸ਼ਾਇਦ ਉਹ ਨਾ ਕਰੇ। ਅਗਰ ਕਰੂਗੀ ਤਾਂ ਮੈਂ ਉਮੀਦ ਕਰਦਾ ਕਿ ਬਲਾਚੌਰ ਦੇ ਪਿੰਡ ਦੇ ਸ਼ਾਮਿਲ।
ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ ਤੁਸੀਂ।
Thank you ਜੀ ਬਹੁਤ। ਡਾਕਟਰ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਸਾਡੇ ਦਫ਼ਤਰ ਆਏ। ਤਾਂ ਲੋਕਾਂ ਦੀ ਤੁਸੀਂ ਆਵਾਜ਼ ਹਮੇਸ਼ਾ ਬੁਲੰਦ ਕਰਦੇ ਰਹਿੰਦੇ ਆ, ਇਹਦੇ ਲਈ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਉਮੀਦ ਕਰਦਾ ਕਿ ਤੁਹਾਡਾ ਚੈਨਲ ਅੱਗੇ ਵੀ ਲੋਕਾਂ ਦੀ ਆਵਾਜ਼ ਅੱਗੇ ਚੱਕਦਾ ਰਹੂਗਾ। ਧੰਨਵਾਦ, ਜੈ ਹਿੰਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭਾਈ, ਸੰਮਤੀ ਦੀ ਜੇ ਗੱਲ ਕਰ ਲਈਏ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਉਹ ਪੈਂਡਿੰਗ ਹੈ। ਆ ਸਰਕਾਰ ਡਰਦੀ ਪਈ ਹੈ, ਲੋਕਾਂ ਨੂੰ ਫੇਸ ਨਹੀਂ ਕਰਿਆ ਚਾਹੁੰਦੀ, ਇਸ ਕਰਕੇ ਜਿਹੜੇ ਆ ਇਲੈਕਸ਼ਨ ਹੈ ਪੈਂਡਿੰਗ ਪਈ ਹੈ। ਹੁਣ ਵੀ ਹਾਈ ਕੋਰਟ ਨੇ ਡੰਡਾ ਦਿੱਤਾ ਹੋਇਆ, ਇਸ ਕਰਕੇ ਆ ਇਲੈਕਸ਼ਨ ਕਰਾਉਣ ਨੂੰ ਤੁਰੇ ਆ। ਤੇ ਮੈਂ ਉਮੀਦ ਕਰਦਾ ਕਿ ਬਹੁਤ ਛੇਤੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਜਿਹੜਾ ਇਲੈਕਸ਼ਨ ਹੈ, ਉਹਦੀ ਡੇਟ ਅਨਾਉਂਸ ਹੋਊਗੀ ਔਰ ਇਹਦੇ ਲਈ ਕਾਂਗਰਸ ਪਾਰਟੀ ਬਿਲਕੁਲ ਤਿਆਰ ਹੈ। ਅੱਜ ਅਸੀਂ ਇਸੇ ਰਿਗਾਰਡਿੰਗ ਆਪਣੀ ਪਹਿਲੀ ਮੀਟਿੰਗ ਕੀਤੀ ਹੈ। ਬਹੁਤ ਛੇਤੀ ਆਪਣੇ ਅਸੀਂ ਜ਼ਿਆਦਾ ਡੇਟ ਅਨਾਉਂਸ ਹੋਗੀ, ਉਸ ਤੋਂ ਬਾਅਦ ਅਸੀਂ ਆਪਣੇ ਕੈਂਡੀਡੇਟ ਅਨਾਉਂਸ ਕਰਾਂਗੇ।
ਸਾਰੇ ਕੈਂਡੀਡੇਟ ਉਦਾਂ ਗੱਲਬਾਤ ਤੁਸੀਂ ਸਾਰਾ ਕੁਝ ਆਪਣੇ ਵੱਲੋਂ ਅਵੇਅਰ ਕੀਤਾ ਹੋਇਆ ਵਾ?
ਬਿਲਕੁਲ, ਸਾਡੇ ਕੈਂਡੀਡੇਟ ਬਿਲਕੁਲ ਤਿਆਰ ਹੈ, ਲੜਿਆ ਚਾਹੁੰਦੇ ਹੈ, ਇਲੈਕਸ਼ਨ ਜਿੱਤਿਆ ਚਾਹੁੰਦੇ ਹੈ, ਦੁਬਾਰਾ ਤੇ ਬਲਾਚੌਰ ਦੀ ਗੱਲ ਕਰਿਆ ਚਾਹੁੰਦੇ, ਆਪਣੇ ਪਿੰਡਾਂ ਦੀ ਗੱਲ ਕਰਿਆ ਚਾਹੁੰਦੇ ਹੈ ਔਰ ਬਲਾਚੌਰ ਨੂੰ ਫਿਰ ਤਰੱਕੀ ਦੇ ਰਾਹ ਤੇ ਲੈ ਕੇ ਜਾਏ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ PBB Balachaur ਦੇ ਚੈਨਲ ਨੂੰ ਇੱਥੇ ਤੱਕ ਸਾਨੂੰ ਪਿਆਰ ਦਿੱਤਾ ਜੀ।
Thank you ਜੀ, thank you, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।